ਸਤਵੀਰ ਯਾਰ, ਤਰੱਕੀ ਕਰਨੀ ਹੈ ਜ਼ਿੰਦਗੀ 'ਚ, ਤਰੱਕੀ ਨਹੀਂ ਹੋਈ ਜਾਂਦੀ।
ਅੱਛਾ, ਤਰੱਕੀ ਕਰਨੀ ਹੈ?
ਹਾਂ, ਤਰੱਕੀ ਕਰਨੀ ਹੈ, ਦੇ ਕੋਈ ਸਕੀਮ।
ਤਰੱਕੀ ਤਾਂ ਐ ਨਾ, ਇੱਕੇ ਦਮ ਜ਼ਿੰਦਗੀ 'ਚ ਕਦੇ ਵੀ ਨਹੀਂ ਤਰੱਕੀ ਕਰ ਸਕਦਾ ਤੂੰ।
ਹਾਂ।
ਇਹ ਕੀ ਆ, ਆਪਾਂ ਹੌਲੀ ਹੌਲੀ ਪੌੜੀ ਚੜ੍ਹਦੇ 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 ਫੇਰ ਤਰੱਕੀ ਮਿਲਦੀ ਹੁੰਦੀ ਹੈ।
ਠੀਕ ਹੈ, ਪੌੜੀ ਚੜ੍ਹਨੀ ਹੈ।
ਹਾਂ, ਪਹਿਲਾਂ ਪਹਿਲੀ ਪੌੜੀ, ਫੇਰ ਹੌਲੀ ਹੌਲੀ ਜਾਈਦਾ ਬੰਦਾ ਉੱਤੇ।
ਹਾਂ। ਠੀਕ ਹੈ, ਚੱਲ ਠੀਕ ਹੈ ਫਿਰ।
ਠੀਕ ਹੈ, ਠੀਕ ਹੈ।
ਲੈ ਵੀ ਸਤਵੀਰ ਨੇ ਕਿਹਾ ਸੀ ਵੀ ਤਰੱਕੀ ਜੇ ਕਰਨੀ ਹੈ ਨਾ ਤਾਂ ਪੌੜੀ ਤੇ ਚੜ੍ਹੀਂ ਤੂੰ। ਹੁਣ ਪੌੜੀ ਤੇ ਸਿੱਧਾ ਤਾਂ ਵਾਲੇ ਦੇ ਨਾ ਪੈਰ ਤਾਂ ਤਾਂ ਔਖਾ ਯਾਰ। ਇੱਥੋਂ ਸ਼ੁਰੂ ਕਰੀਏ। ਲਈਏ ਫਿਰ ਬਾਬੇ ਦਾ ਨਾਮ। ਜੈ ਬਾਬਾ ਕਰੀਂ ਭਲੀ। ਉਹ ਤੇਰੀ ਮਰਵਾਤਾ, ਉਹ ਤੇਰੀ ਨੂੰ, ਉਹ ਛੋਟੀ ਭੈਣ ਨੂੰ ਮਰਵਾਤਾ। ਇਹ ਵੀ ਤਰੱਕੀ ਕਰਾਊ ਇਹ। ਐ ਤਾਂ ਸ਼ੁਕਰ ਹੈ ਪੈਰ ਹੀ ਥੱਲੜੀ ਤੇ ਰੱਖਿਆ ਸੀ, ਉਤਲੇ ਰੱਖਦਾ ਤਾਂ ਹੋ ਜਾਂਦਾ ਕੰਮ। ਆਉਣ ਦੇ ਸਤਵੀਰ ਨੂੰ, ਪੁੱਛਦੇ ਆ ਉਹਦੀਆਂ ਤਰੱਕੀ ਕਰਾਊਂ ਚੰਗੀ ਤਰ੍ਹਾਂ ਉਹਦੀ ਤਾਂ ਮੈਂ। ਮਰਵਾਤਾ ਮੇਰੇ ਪਤੰਦਰ ਨੇ। ਆਏ ਹਾਏ।
ਸੁਖਰਾਜ ਕਿਵੇਂ ਪਿਆ? ਆਪਾਂ ਦੱਸਿਆ ਤੈਨੂੰ ਤਰੱਕੀ ਕਰਨ ਦਾ ਰਾਜ। ਕੀ ਹਾਲ ਹੈ ਸੁਖਰਾਜ?
ਕਾਹਦੇ ਹਾਲ ਆ ਭਰਾਵਾ, ਮਰਾਤੇ ਸੀਗੇ ਤੂੰ।
ਕਿਉਂ, ਕੀ ਗੱਲ ਹੋ ਗਈ?
ਤੂੰ ਕਿਹਾ ਸੀ ਤਰੱਕੀ ਕਰਨੀ ਹੈ ਤਾਂ ਪੌੜੀ ਤੇ ਚੜ੍ਹੀਂ।
ਹਾਂ।
ਪੌੜੀ ਤੇ ਪਏ ਤਾਂ ਪਹਿਲੀ ਪੌੜੀ ਤੇ ਪੈਰ ਰੱਖਿਆ ਸੀ, ਆ ਚੂਕਣਾ ਛਿੱਲਿਆ ਗਿਆ ਸਾਰਾ।
ਪੌੜੀ ਕਿਹੜੀ?
ਆਹ ਪੌੜੀ ਤੇਰਾ ਜਿਹੜੀ ਤੂੰ ਕਹਿ ਗਿਆ ਸੀ।
ਜਾ ਉਹ ਤੇਰੇ।
ਹੋਰ।
ਚੱਲ ਕੋਈ ਨਾ, ਹੋਰ ਦੇਵਾਂ ਸਕੀਮ?
ਖੜ ਜਾ ਤੇਰੀ ਨੂੰ, ਪਹਿਲਾਂ ਸਕੀਮ ਨੇ ਮਰਵਾਤਾ।